ਸੋ ਮੰਡੀਆਂ ਦੇ ਵਿੱਚ ਹੜਤਾਲ ਤੇ ਨੇ ਲੇਬਰ ਅਤੇ ਆੜਤੀਏ, ਮੰਗਾਂ ਪੂਰੀਆਂ ਹੋਣ ਤੱਕ ਖਰੀਦ ਨਹੀਂ ਹੋਵੇਗੀ ਸ਼ੁਰੂ। ਸੋ ਕਿਸਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਝੋਨਾ ਲੈ ਕੇ ਨਾ ਆਉਣ ਮੰਡੀਆਂ ਦੇ ਵਿੱਚ। ਸੋ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਪੀਲ ਕੀਤੀ ਜਾ ਰਹੀ ਹੈ ਕਿ ਆਪਣੀ ਝੋਨਾ ਨੇ ਜਿਹੜਾ ਕਿ ਉਸ ਨੂੰ ਮੰਡੀ ਦੇ ਵਿੱਚ ਨਾ ਲੈ ਕੇ ਆਉਣ।
ਤੁਸੀਂ ਦੇਖ ਰਹੇ INDIA NEWS PUNJAB, ਮੈਂ ਹਾਂ ਵਿਜੇ ਕੁਮਾਰ। 1 ਅਕਤੂਬਰ ਤੋਂ ਜਿਹੜਾ ਕਿ ਝੋਨੇ ਦੀ ਖਰੀਦ ਜਿਹੜੀ ਆ, ਸਰਕਾਰੀ ਸ਼ੁਰੂਆਤ ਜਿਹੜੀ ਆ ਉਹ ਸਰਕਾਰ ਵੱਲੋਂ ਕਰ ਦਿੱਤੀ ਗਈ ਹੈ। ਪਰ ਉਸ ਦੇ ਨਾਲ ਨਾਲ ਤੁਹਾਨੂੰ ਦੱਸਣਾ ਚਾਹਾਂਗੇ ਕਿ ਜਿਹੜੇ ਆੜ੍ਹਤੀਆ ਐਸੋਸੀਏਸ਼ਨ ਔਰ ਲੇਬਰ ਯੂਨੀਅਨ, ਇਹ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਹੜਤਾਲ ਇਸ ਲਈ ਹੈ ਕਿ ਉਹਨਾਂ ਦੀਆਂ ਜੋ ਮੰਗਾਂ ਨੇ, ਜਿੰਨਾ ਚਿਰ ਉਹ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਓਨਾ ਚਿਰ ਮੰਡੀਆਂ ਜਿਹੜੀਆਂ ਵਾ ਉਹ ਚਾਲੂ ਨਹੀਂ ਹੋਣਗੀਆਂ। ਤੇ ਆੜ੍ਹਤੀਆ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਜਿਹੜੇ ਕਿ ਅੱਜ ਤਰਨਤਾਰਨ ਦੀ ਮੰਡੀ ਵਿਖੇ ਪਹੁੰਚੇ ਸੀ, ਲੇਬਰ ਯੂਨੀਅਨ ਦੇ ਪੰਜਾਬ ਪ੍ਰਧਾਨ ਵੀ ਤਰਨਤਾਰਨ ਦੀ ਮੰਡੀ ਵਿੱਚ ਪਹੁੰਚੇ, ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਇਹੋ ਸਿੱਟਾ ਨਿਕਲਿਆ ਹੈ ਕਿ ਜਿੰਨਾ ਚਿਰ ਸਰਕਾਰ ਸਾਡੀ ਮੰਗ ਨਹੀਂ ਮੰਨ ਲੈਂਦੀ, ਸਾਡੇ ਜਿਹੜੇ ਜੋ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕਰ ਪਾਉਂਦੀ, ਤਾਂ ਓਨਾ ਚਿਰ ਅਸੀਂ ਜਿਹੜਾ ਵਾ ਮੰਡੀ ਨੂੰ ਚਾਲੂ ਨਹੀਂ ਕਰਾਂਗੇ, ਭਾਵੇਂ ਜਿੰਨੇ ਦਿਨ ਮਰਜ਼ੀ ਲੱਗ ਜਾਣ। ਤੇ ਕਿਸਾਨਾਂ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਕਿਸਾਨ ਜਿਹੜੇ ਨੇ ਉਹ ਸਾਡਾ ਸਾਥ ਦੇਣ, ਕਿਉਂਕਿ ਜਦੋਂ ਤਿੰਨ ਖੇਤੀ ਕਾਨੂੰਨ ਲਾਗੂ ਹੋਏ ਸੀ ਤਾਂ ਉਸ ਵਕਤ ਸਾਰੇ ਹੀ ਲੋਕਾਂ ਨੇ ਉਹਨਾਂ ਦਾ ਬੜਾ ਸਾਥ ਦਿੱਤਾ ਸੀ, ਆੜ੍ਹਤੀ ਐਸੋਸੀਏਸ਼ਨ ਨੇ ਦਿੱਤਾ, ਲੇਬਰ ਯੂਨੀਅਨ ਨੇ ਦਿੱਤਾ। ਤਾਂ ਹੁਣ ਉਹ ਉਹਨਾਂ ਦਾ ਕਿਸਾਨਾਂ ਦਾ ਸਾਥ ਜਿਹੜਾ ਉਹ ਮੰਗ ਰਹੇ ਨੇ ਕਿ ਤੁਸੀਂ ਵੀ ਸਾਡਾ ਸਾਥ ਦਿਓ ਤੇ ਝੋਨਾ ਮੰਡੀ ਵਿੱਚ ਅਜੇ ਨਾ ਲੈ ਕੇ ਆਇਓ, ਕਿਉਂਕਿ ਇੱਥੇ ਮੰਡੀ ਵਿੱਚ ਝੋਨੇ ਨੂੰ ਟਰਾਲੀ ਤੋਂ ਉਤਾਰਿਆ ਵੀ ਨਹੀਂ ਜਾਏਗਾ, ਉਸੇ ਤਰ੍ਹਾਂ ਹੀ ਪਿਆ ਰਹੇਗਾ। ਹੁਣ ਇਹ ਦੇਖਣਾ ਹੈ ਕਿ ਸਰਕਾਰ ਕਿੰਨੀ ਜਲਦੀ ਜਿਹੜੀ ਆ ਇਹ ਲੇਬਰ ਯੂਨੀਅਨ ਦੀ ਤੇ ਆੜ੍ਹਤੀ ਐਸੋਸੀਏਸ਼ਨ ਦੀ ਜਿਹੜੀ ਮੰਗ ਵਾ ਉਹ ਪੂਰੀ ਕਰ ਪਾਉਂਦੀ ਹੈ, ਅਗਰ ਨਹੀਂ ਤਾਂ ਫਿਰ ਇਸੇ ਤਰ੍ਹਾਂ ਹੜਤਾਲ ਜਾਰੀ ਰਹੇਗੀ। Cameraman person Vijay Kumar, India news, Tarn Taran.
ਦੇਖੋ ਜੀ, ਸਾਡੀ ਹੜਤਾਲ ਅਸੀਂ ਇਸ ਕਰਕੇ ਕੀਤੀ ਹੈ ਕਿ ਪਿਛਲੇ 2 ਸਾਲਾਂ ਤੋਂ ਸਰਕਾਰ ਕੋਲ ਬਾਰ-ਬਾਰ ਬਾਰ-ਬਾਰ ਚੱਕਰ ਮਾਰਨ ਦੇ ਬਾਵਜੂਦ ਸਾਡੀ ਮਜ਼ਦੂਰੀ ਪ੍ਰਤੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਸਾਡੀ ਮਜ਼ਦੂਰੀ ਮੰਡੀਆਂ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਇੰਨੀ ਕੁ ਘਟ ਗਈ ਹੈ ਕਿ ਕਰੀਬ-ਕਰੀਬ 300 ਰੁਪਏ ਦਿਹਾੜੀ ਵੀ ਨਹੀਂ ਪੈ ਰਹੀ, ਜਿਹਦੇ ਨਾਲ ਸਾਡਾ ਘਰਾਂ ਦਾ ਗੁਜ਼ਾਰਾ ਕਰਨਾ ਔਖਾ ਹੋ ਰਿਹਾ ਹੈ। ਇਸ ਸਬੰਧ 'ਚ ਜਿੱਥੇ ਆੜ੍ਹਤੀ ਸਾਹਿਬਾਨ ਦੀਆਂ ਮੁਸ਼ਕਲਾਤਾਂ, ਸ਼੍ਰੀ ਵਿਜੇ ਕਾਲਰਾ ਜੀ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਪੰਜਾਬ, ਸਾਡੇ ਤਰਨਤਾਰਨ ਮੰਡੀ ਦੇ ਪ੍ਰਧਾਨ ਸਰਦਾਰ ਕਰਨੈਲ ਸਿੰਘ ਜੀ, ਮੇਰੇ ਤਰਨਤਾਰਨ ਮੰਡੀ ਦੇ ਲੇਬਰ ਦੇ ਪ੍ਰਧਾਨ ਜੱਬਰ ਜੀ ਔਰ ਉਹ ਸਾਰੀ ਟੀਮ, ਅਸੀਂ ਇਹ ਹੜਤਾਲ ਸਾਰੇ ਪੰਜਾਬ ਦੇ ਨਾਲ ਬਿਲਕੁਲ ਸਲਾਹ ਕਰਕੇ ਕੀਤੀ ਹੈ ਔਰ 1 ਤਰੀਕ ਤੋਂ ਜਿਹੜੀਆਂ ਮੰਡੀਆਂ ਬੰਦ ਹੈ, ਇਹ ਹੜਤਾਲ ਓਨਾ ਤੱਕ ਜਾਰੀ ਰਹੇਗੀ ਜਿੰਨਾ ਤੱਕ ਆੜ੍ਹਤੀਆਂ ਦੀਆਂ ਵੀ ਮੰਗਾਂ ਤੇ ਮਜ਼ਦੂਰਾਂ ਦੀਆਂ ਵੀ ਮੰਗਾਂ ਸਰਕਾਰ ਸਾਂਝੇ ਤੌਰ ਤੇ ਹੱਲ ਨਹੀਂ ਕਰਦੀ।
ਤੇ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਫਿਰ ਖਰਾਬ ਹੋਣ ਦਾ ਖਾਸਾ ਨਹੀਂ ਹੋਏਗਾ?
ਦੇਖੋ ਜੀ, ਕਿਸਾਨਾਂ ਦੀ ਫਸਲ ਬਾਰੇ ਤੇ ਮੈਂ ਇਹ ਬੇਨਤੀ ਕਰਨਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਕਿਸਾਨਾਂ ਦੇ ਤਿੰਨ ਕਾਨੂੰਨ ਕਾਲੇ ਲਾਗੂ ਹੋਏ ਸੀ ਤੇ ਉਦੋਂ ਦਿੱਲੀ ਤੱਕ ਵੀ ਜਿਹੜਾ ਮੋਰਚਾ ਸੀ, ਉਸ ਮੋਰਚੇ 'ਚ ਸਾਡੇ ਪੰਜਾਬ ਦੇ ਆੜ੍ਹਤੀ ਐਸੋਸੀਏਸ਼ਨ, ਸਾਡੇ ਲੇਬਰ ਐਸੋਸੀਏਸ਼ਨ, ਅਸੀਂ ਪੂਰਾ ਸਹਿਯੋਗ ਕਰਦੇ ਦਿੱਲੀ ਤੱਕ ਵੀ ਧਰਨੇ 'ਚ ਗਏ ਹਾਂ। ਅੱਜ ਅਸੀਂ ਤੁਹਾਡੇ ਮਾਧਿਅਮ ਨਾਲ ਯਾਰ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਅੱਜ ਸਾਡੇ ਤੇ ਮੁਸ਼ਕਲ ਹੈ, ਸਾਡੀ ਰੋਜ਼ੀ ਰੋਟੀ ਦਾ ਮਸਲਾ ਹੈ, ਆੜ੍ਹਤੀਆਂ ਦਾ ਵੀ ਆਪਣੀ ਜਗ੍ਹਾ ਸਮੱਸਿਆ ਹੈ, ਸਾਡੀਆਂ ਵੀ ਆਪਣੀ ਜਗ੍ਹਾ ਸਮੱਸਿਆ ਹੈ। ਸਾਡਾ ਸਾਥ ਦਿਓ, ਜਿੰਨਾ ਤੱਕ ਹੜਤਾਲ ਚੱਲਦੀ ਹੈ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵੋ।
ਸਰ, ਤੁਹਾਡਾ ਨਾਮ?
Vijay Kalra, President, Federation of Arhti Association Punjab.
Sir, ਤੁਸੀਂ ਦੱਸੋ ਕਿ ਦਾਣਾ ਮੰਡੀ ਪਹੁੰਚੇ ਹੋ, ਇੱਥੇ ਹੜਤਾਲ ਚੱਲ ਰਹੀ ਹੈ ਹੋਰ ਵੀ, ਤਾਂ ਕੀ ਤੁਹਾਡੀ ਅੱਜ ਮੀਟਿੰਗ ਦਾ ਏਜੰਡਾ ਹੈ?
ਦੇਖੋ, ਸਾਡਾ ਪੰਜਾਬ ਸਰਕਾਰ ਨੂੰ 28 ਅਗਸਤ ਨੂੰ ਬੇਨਤੀ ਕੀਤੀ ਸੀ ਅਸੀਂ, ਤਲਵੰਡੀ ਭਾਈ ਵਿਖੇ ਬਹੁਤ ਵੱਡਾ ਇਕੱਠ ਹੋਇਆ ਸੀ ਪੰਜਾਬ ਦਾ। ਉੱਥੇ ਅਸੀਂ ਸਰਕਾਰ ਨੂੰ ਕਿਹਾ ਸੀ ਵੀ ਸਾਡੀਆਂ ਆੜ੍ਹਤੀਆਂ ਦੀਆਂ ਤਕਲੀਫਾਂ ਨੇ। ਮੇਨ ਜਿਹੜੀ ਤਕਲੀਫ ਹੈ ਸਾਡੀ ਆੜ੍ਹਤ 2.5% ਪੰਜਾਬ ਮੰਡੀ ਬੋਰਡ ਦੇ ਐਕਟ ਮੁਤਾਬਕ, APMC act ਹੈ ਜੋ ਪੰਜਾਬ ਮੰਡੀ ਬੋਰਡ ਦਾ, ਉਹਦੇ ਮੁਤਾਬਕ 28% ਸਾਨੂੰ ਆੜ੍ਹਤ ਜਿਹੜੀ ਹੈ ਮਿਲ ਰਹੀ ਸੀ 1997 ਤੋਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਜੀ ਨੇ ਕੀਤੀ ਸੀ। ਅੱਜ ਸਾਨੂੰ ਜਿਹੜੀ ਆੜ੍ਹਤ ਹੈ ਉਹ 46 ਰੁਪਏ ਕਾਊਂਟਰ ਮਿਲ ਰਹੀ ਹੈ। ਕਈ ਸਾਲਾਂ ਤੋਂ ਅਸੀਂ ਸਰਕਾਰ ਨਾਲ ਗੱਲਬਾਤ ਕਰ ਰਹੇ ਹਾਂ, ਟੇਬਲ ਟਾਕ ਵੀ, ਪਰ ਸਰਕਾਰ ਨੇ ਸਾਡੀ ਨਾ ਪੰਜਾਬ ਨੇ ਨਾ ਕੇਂਦਰ ਨੇ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅਸੀਂ 1 ਅਕਤੂਬਰ ਤੋਂ ਪੰਜਾਬ ਦੀਆਂ ਮੰਡੀਆਂ ਬੰਦ ਕੀਤੀਆਂ। ਪੰਜਾਬ ਸਰਕਾਰ ਨਾਲ ਮੀਟਿੰਗਾਂ ਦੋ ਤਿੰਨ ਹੋਈਆਂ, ਪਰ ਸਾਰੀਆਂ ਬੇਸਿੱਟਾ ਰਹੀਆਂ। ਅੱਜ ਮੈਂ ਤਰਨਤਾਰਨ ਮੰਡੀ 'ਚ ਸਰਦਾਰ ਕਰਨੈਲ ਸਿੰਘ ਜੀ ਪ੍ਰਧਾਨ ਜੀ ਨੂੰ ਬੇਨਤੀ ਕਰਨ ਵਾਸਤੇ ਆਇਆ ਵੀ ਆਪਣੀਆਂ ਮੰਡੀਆਂ ਬੰਦ ਰੱਖੋ, ਕਿਉਂਕਿ ਅਸੀਂ ਫੈਸਲਾ ਕੀਤਾ ਪੰਜਾਬ ਨੇ ਵੀ ਝੋਨੇ ਦੇ ਨਾਲ ਨਾਲ ਜਿਹੜੀ ਸਾਡੀ ਬਾਸਮਤੀ ਹੈ 1509 ਵਗੈਰਾ, ਉਹ ਵੀ ਬੰਦ ਰੱਖੇ ਜਾਣਗੀਆਂ। ਮੈਂ ਧੰਨਵਾਦੀ ਹਾਂ ਖਾਸ ਕਰਕੇ ਮਾਝੇ ਦਾ, ਜਿਨ੍ਹਾਂ ਮੰਡੀਆਂ 'ਚ ਇੰਨੀ ਭਾਰੀ ਲੈਵਲ, ਅੰਮ੍ਰਿਤਸਰ ਮੰਡੀ, ਤਰਨਤਾਰਨ ਮੰਡੀ, ਜੰਡਿਆਲਾ ਜਾਂ ਹੋਰਨਾਂ ਮੰਡੀਆਂ ਦੇ ਵਿੱਚ ਜਿੱਥੇ ਬਾਸਮਤੀ ਬੜੀ ਭਾਰੀ ਤਾਦਾਦ 'ਚ ਆ ਰਹੀ, ਉੱਥੇ ਉਹਨਾਂ ਨੇ ਮੇਰਾ ਸਾਥ ਦਿੱਤਾ।
ਸੋ ਮੰਗਾਂ ਪੂਰੀਆਂ ਹੋਣ ਤੱਕ ਖਰੀਦ ਨਹੀਂ ਹੋਵੇਗੀ ਸ਼ੁਰੂ। ਸੋ ਕਿਸਾਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਸੋ ਆੜ੍ਹਤੀਆਂ ਦੇ ਵੱਲੋਂ, ਲੇਬਰਾਂ ਦੇ ਵੱਲੋਂ ਕਿ ਸਾਡੀਆਂ ਮੰਗਾਂ ਪਹਿਲਾਂ ਮੰਨੀਆਂ ਜਾਣ, ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਦੋਂ ਤੱਕ ਖਰੀਦ ਨਹੀਂ ਸ਼ੁਰੂ ਹੋਵੇਗੀ ਤੇ ਕਿਸਾਨਾਂ ਨੂੰ ਵੀ ਆਪਣਾ ਸਾਥ ਦੇਣ ਦੇ ਲਈ ਉਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ। ਸੋ ਮੰਡੀਆਂ ਦੇ ਵਿੱਚ ਹੜਤਾਲ ਜਾਰੀ ਹੈ, ਮੰਗਾਂ ਪੂਰੀਆਂ ਹੋਣ ਤੱਕ ਖਰੀਦ ਨਹੀਂ ਹੋਵੇਗੀ ਸ਼ੁਰੂ।